ਇੱਕ ਵਾਰੀ ਫੇਰ ਅਸੀਂ ਲਾਈਵ ਹੋਏ ਆ ਤੁਹਾਡੇ ਆਪਣੇ ਚੈਨਲ ਤੇ, ਪਰ ਅਫਸੋਸ ਦੀ ਗੱਲ ਹੈ, ਸਾਨੂੰ ਕਾਫੀ ਦੇਰ ਹੋ ਗਈ ਹੈ। ਪਹਿਲਾਂ ਵੀ ਅਸੀਂ ਲਾਈਵ ਹੋ ਕੇ ਇਹ ਗੱਲ ਦੱਸੀ ਸੀ ਕਿ ਜਿਹੜੀ ਅੱਗ ਹੈ ਰੁਕਣ ਦਾ ਨਾਮ ਨਹੀਂ ਲੈ ਰਹੀ, ਕਾਫੀ ਪਿੰਡਾਂ ਦੇ ਵਿੱਚ ਅੱਗ ਪਹੁੰਚ ਗਈ ਹੈ, ਪਰ ਹਲੇ ਤੱਕ ਹਲੇ ਤੱਕ ਕਿਸੇ ਵੀ ਫਾਇਰ ਬ੍ਰਿਗੇਡ, ਪੁਰਸ਼ ਪੁਲਿਸ ਪ੍ਰਸ਼ਾਸਨ ਜਾਂ ਕੋਈ ਐਸਡੀਐਮ ਦਫ਼ਤਰ ਤੋਂ ਕੋਈ ਨਹੀਂ ਪਹੁੰਚਿਆ। ਗਰੀਬ ਪਰਿਵਾਰ ਜਿਨ੍ਹਾਂ ਦਾ ਇੱਕ ਇੱਕ ਕਿੱਲਾ, ਦੋ ਦੋ ਕਿੱਲੇ ਜ਼ਮੀਨ ਹੈ, ਉਹ ਸੰਭਵ ਕੋਸ਼ਿਸ਼ ਕਰ ਰਹੇ ਨੇ, ਹਰ ਇੱਕ ਕੋਸ਼ਿਸ਼ ਕਰ ਰਹੇ ਨੇ ਆਪਦੀ ਕਣਕ ਨੂੰ ਬਚਾਉਣ ਲਈ, ਜਿਹੜੀ ਕਿ ਟਰੈਕਟਰ ਲਗਾਏ ਗਏ ਨੇ, ਪਰ ਹਲੇ ਤੱਕ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਜਿਹੜਾ ਨਹੀਂ ਇੱਥੇ ਪਹੁੰਚਿਆ। ਉਹਦੀ ਤਸਵੀਰ ਜਿਹੜੀ ਤੁਹਾਨੂੰ ਦਿਖਾ ਦਿੰਨੇ ਆ। ਅੱਗ ਕਾਫੀ ਭਿਆਨਕ ਲੱਗੀ ਹੋਈ ਹੈ। ਇਸ ਅੱਗ ਦੇ ਕਾਰਨ ਜਿਹੜਾ ਕਾਫੀ ਲੋਕਾਂ ਦੇ ਪਰਿਵਾਰਾਂ ਦਾ ਨੁਕਸਾਨ ਹੋ ਚੁੱਕਿਆ, ਪਰ ਪ੍ਰਸ਼ਾਸਨਿਕ ਅਧਿਕਾਰੀ, ਐਂਬੋ ਫਾਇਰ ਬ੍ਰਿਗੇਡ ਦੀ ਗੱਲ ਕਰ ਲਈਏ, ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਇਸ ਅੱਗ ਨੂੰ ਬੁਝਾਉਣ ਵਾਸਤੇ ਨਹੀਂ ਪਹੁੰਚਿਆ। ਅੱਗ ਕਈ ਪਿੰਡਾਂ ਤੱਕ ਪਹੁੰਚ ਗਈ ਹੈ, ਪਰ ਹਲੇ ਤੱਕ ਕਿਸੇ ਨੇ ਕਿਸਾਨਾਂ ਦੀ ਸਾਰ ਨਹੀਂ ਲਈ ਹੈ। ਕਿਉਂ ਨਹੀਂ ਸਾਰ ਲਈ ਹੈ, ਇਹ ਤੁਹਾਨੂੰ ਤਸਵੀਰ ਦੇਖ ਕੇ ਪਤਾ ਚੱਲ ਜਾਏਗਾ ਕਿ ਕਿੰਨੇ ਵੀਰ ਵਿਚਾਰੇ, ਕਿਸੇ ਦੀ ਤੂੜੀ ਬਣਨ ਵਾਲੀ ਰਹਿੰਦੀ ਸੀ, ਕਿਸੇ ਦੀ ਹਲੇ ਕਣਕ ਹੀ ਖੜੀ ਹੋਈ ਹੈ। ਅਗਰ ਇਹ ਅੱਗ ਨਾਲ ਕਈ ਪਰਿਵਾਰਾਂ ਦਾ ਨੁਕਸਾਨ ਹੁੰਦਾ ਹੈ, ਜੇ ਇਸ ਚੀਜ਼ ਦਾ ਕੌਣ ਜ਼ਿੰਮੇਵਾਰ ਹੋਏਗਾ? ਇਹਦੀ ਜਿਹੜੀ ਸਾਰੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਆਪਣੇ ਚੈਨਲ ਤੇ, ਪਰ ਅੱਗ ਬਹੁਤ ਜ਼ਿਆਦਾ ਭਿਆਨਕ ਹੈ। ਇੰਨੀ ਭਿਆਨਕ ਜਿਹੜੀ ਇਹ ਅੱਗ ਲੱਗੀ ਹੋਈ ਹੈ, ਪਰ ਹੱਲੇ ਤੱਕ ਕਈ ਪਿੰਡਾਂ ਨੂੰ ਮਾਰ ਮਾਰਦੀ ਹੋਈ ਲਾਭ ਸਿੰਘ ਵਾਲੀ ਬਸਤੀ ਤੱਕ ਪਹੁੰਚ ਗਈ ਹੈ, ਪਰ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਨਹੀਂ ਪਹੁੰਚਿਆ ਤੇ ਲੋਕ ਜਿਹੜੇ ਹਰ ਇੱਕ ਸੰਭਵ ਕੋਸ਼ਿਸ਼ ਕਰ ਰਹੇ ਨੇ ਅੱਗ ਨੂੰ ਬੁਝਾਉਣ ਦੀ। ਇੱਥੇ ਜਿਹੜੇ ਆ ਤੁਹਾਨੂੰ ਤਸਵੀਰ ਦਿਖਾ ਦਿੰਨੇ ਆ, ਇਹ ਜਿਹੜੇ ਲੋਕ ਨੇ ਆਪਦੇ ਕਣਕ ਨੂੰ ਬਚਾਉਣ ਲਈ ਕਣਕ ਨੂੰ ਵੱਢ ਰਹੇ ਨੇ ਤੇ ਅੱਗੇ ਜਿਹੜਾ ਕੀ ਹੈ ਟਰੈਕਟਰ ਚਲਾਇਆ ਜਾ ਰਹੇ ਨੇ ਕਈਆਂ ਥਾਵਾਂ ਤੇ, ਪਰ ਹਵਾ ਹਵਾ ਦਾ ਦਬਾਅ ਤੇਜ਼ ਹੋਣ ਕਾਰਨ ਜਿਹੜੀ ਕੀ ਅੱਗ ਰੁਕਣ ਦਾ ਨਾਮ ਨਹੀਂ ਲੈ ਰਹੀ ਹੈ। ਅੱਗ ਕਾਫੀ ਭਿਆਨਕ ਹੈ। ਇਹ ਤਸਵੀਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕੀਤਾ ਜਾਏ, ਜੋ ਪ੍ਰਸ਼ਾਸਨਿਕ ਅਧਿਕਾਰੀ ਕੋਈ ਮੌਕੇ ਤੇ ਪਹੁੰਚ ਸਕੇ, ਜੋ ਇਸ ਅੱਗ ਤੇ ਕਾਬੂ ਪਾਇਆ ਜਾ ਸਕੇ। ਵੱਡੇ ਅੱਗ ਬਹੁਤ ਜ਼ਿਆਦਾ ਵੱਡੀ ਜਿਹੜੀ ਕੀ ਹੈ ਇਹ ਗੁਰੂ ਹਰਸਹਾਇ ਵਾਲੀ ਸਾਈਡ ਤੋਂ ਲੱਗ ਕੇ ਜਿਹੜੀ ਕਾਫੀ ਪਿੰਡਾਂ ਦਾ ਨੁਕਸਾਨ ਕਰਦੀ ਹੋਈ ਅੱਗੇ ਨੂੰ ਜਾ ਰਹੀ ਹੈ, ਪਰ ਹਲੇ ਤੱਕ ਕੋਈ ਵੀ ਕਿਸੇ ਵੀ ਅਧਿਕਾਰੀ ਨੇ ਇੱਥੇ ਸਾਰ ਨਹੀਂ ਲਈ ਹੈ ਗਰੀਬਾਂ ਦੀ। ਇਹ ਕਈਆਂ ਦੀ ਤੂੜੀ ਉਹ ਲੰਮੀ ਅਗਰ ਲਾਈਨ ਦਿਖਾ ਦਈਏ ਤਾਂ ਚਾਵਲਾ ਪਿੰਡ ਵੀ ਜਿਹੜੀ ਇਹ ਅੱਗ ਕ੍ਰੋਸ ਕਰ ਗਈ ਹੈ। ਇਹ ਅੱਗ ਤੇ ਕਾਬੂ ਪਾਉਣਾ ਇੰਨਾ ਅਸੰਭਵ ਕਿਉਂ ਲੱਗ ਰਿਹਾ? ਕਿਉਂਕਿ ਹਵਾ ਦਾ ਦਬਾਅ ਬਹੁਤ ਤੇਜ਼ ਹੈ ਤੇ ਦੂਜੇ ਇੱਥੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਵੱਲੋਂ ਜਾਂ ਕਿਸੇ ਪ੍ਰਸ਼ਾਸਨ ਵੱਲੋਂ ਕੋਈ ਵੀ ਇੰਤਜ਼ਾਮ ਨਹੀਂ ਕੀਤਾ ਗਿਆ। ਇੱਧਰ ਤੁਹਾਨੂੰ ਤਸਵੀਰ ਦਿਖਾ ਦਿੰਨੇ ਆ, ਇੱਧਰ ਵੀ ਜਿਹੜਾ ਕੀ ਹੈ, ਇੱਧਰ ਵੀ ਜਿਹੜੀ ਅੱਗ ਹੈ ਕਾਫੀ ਜ਼ੋਰ ਸ਼ੋਰ ਦੇ ਨਾਲ ਅੱਗੇ ਵਧ ਰਹੀ ਹੈ, ਕਿਉਂਕਿ ਦੇਖੋ ਕਿਸੇ ਗਰੀਬਾਂ ਦਾ ਹੱਲੇ ਬਣਨ ਵਾਲਾ ਪਈ ਹੈ, ਤੂੜੀ ਬਣਨ ਵਾਲੀ ਪਈ ਹੈ, ਪਰ ਕੋਈ ਵੀ ਅਧਿਕਾਰੀ ਨਾ ਤਾਂ ਕਿਸੇ ਤਰ੍ਹਾਂ ਦਾ ਇੱਥੇ ਪਹੁੰਚਿਆ ਤੇ ਨਾ ਹੀ ਕਿਸੇ ਨੇ ਇਹਨਾਂ ਦੀ ਸਾਰ ਲਈ ਹੈ।
ਇੱਧਰ ਵੀ ਆ ਗਈ ਸ਼ਰਮਾ ਜੀ, ਇੱਧਰ ਵੀ ਆ ਗਈ, ਇਹ ਵੀ ਕਲੋਸ ਇੱਥੇ ਆਣੀ ਸਾਰੀ।
ਹੂੰ
ਆ ਵੇਖੋ, ਇਹ ਅੱਗ ਲੱਗਣ ਕੱਲ ਚੌਵੀ ਘੰਟੇ ਲਾਈਟ ਤੋਂ ਲੱਗੀ, ਅੱਗ ਲੱਗਣ ਦਾ ਕਾਰਨ ਹੈ।
ਬੋਲੋ ਮਾੜਾ।
ਹਾਂਜੀ ਸ਼ਰਮਾ ਜੀ,
ਭਾਈ ਜੀ, ਇੰਨੀ ਅੱਗ ਲੱਗ ਗਈ ਹੈ, ਕਈ ਪਿੰਡਾਂ ਤੱਕ ਇਹ ਅੱਗ ਪਹੁੰਚ ਗਈ ਹੈ, ਕਈਆਂ ਘਰਾਂ ਦਾ ਨੁਕਸਾਨ ਹੋ ਚੁੱਕਿਆ ਹੈ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਬਾਰੇ?
ਨੁਕਸਾਨ ਬਾਈ ਜੀ ਬਹੁਤ ਹੋ ਚੁੱਕਾ ਜੀ ਇਹਦਾ। ਨਾੜ ਵੀ ਸੜ ਗਈ, ਨਾਲ ਕਣਕ ਕਣਕ ਹੀ ਬਹੁਤ ਸੜ ਗਈ। ਬਸਤੀ ਲਾਭ ਸਿੰਘ ਏਰੀਆ ਜੀ ਤੇ ਰਾਂਝਾਂ ਸ਼ੁਰੂ ਹੋਈ ਤੇ ਚੌਵੀ ਘੰਟੇ ਲਾਈਟ ਜਿਹੜੀ ਸੀ ਨਾ ਉੱਥੋਂ ਸੰਪਰਕ ਹੋਈ ਬਿਜਲੀ ਘਰ ਤੋਂ, ਬਿਜਲੀ ਘਰ ਸੰਪਰਕ ਹੋਈ, ਉੱਥੋਂ ਹੀ ਲੱਗ ਰਿਹਾ ਪ੍ਰਧਾਨਾ ਸ਼ੈਲਰ ਕੋਲੋਂ ਉੱਥੋਂ ਹੀ ਲੱਗਦਾ ਹੈ ਸੰਪਰਕ ਹੋਈ, ਸਪਾਰਕ ਹੋਈ ਅੱਗੇ ਵੱਧ ਵੱਧ ਗਈ।
ਹੂੰ ਉਹ ਤੋਂ ਲਾਈਟ ਤੋਂ ਸਪਾਰਕ ਹੋਈ ਹੈ। ਅੱਛਾ, ਉਹ ਤੋਂ ਉਹ ਤੋਂ ਸਪਾਰਕ ਹੁੰਦੀ ਤੇ ਉਸ ਤੋਂ ਬਾਅਦ ਅੱਗੇ ਵਧੀ ਹੈ।
ਦੇਖ ਲਓ ਜੀ, ਆ ਚਾਵਲੇ ਕ੍ਰੋਸ ਕਰ ਚੁੱਕੀ ਹੈ।
ਬਿਲਕੁਲ, ਜਿਹੜੀ ਤਸਵੀਰ ਦਿਖਾਦਾ ਤੁਹਾਨੂੰ, ਬੜੀ ਮੰਦਭਾਗੀ ਗੱਲ ਹੈ ਕਿ ਕਈ ਵਿਚਾਰੇ ਗਰੀਬਾਂ ਦਾ ਨੁਕਸਾਨ ਹੋ ਰਿਹਾ ਹੈ, ਪਰ ਪ੍ਰਸ਼ਾਸਨ ਵੱਲੋਂ ਕੋਈ ਵੀ ਇੰਤਜ਼ਾਮ ਨਹੀਂ ਕੀਤਾ ਗਿਆ। ਕਿਸਾਨ ਰੋ ਕੁਰਲਾ ਰਹੇ ਨੇ ਕਿ ਸਾਡਾ ਕੀ ਬਣੇਗਾ। ਜਿਨ੍ਹਾਂ ਨੇ ਕੋਈ ਤੂੜੀ ਬਣਾਣੀ ਸੀ ਹਲੇ, ਕਈਆਂ ਦਾ ਨਾੜ ਸੜ ਗਿਆ ਤੇ ਕਈਆਂ ਦਾ ਜਿਹੜੀ ਫਸਲ ਸੜ ਗਈ ਹੈ, ਪਰ ਕਿਸੇ ਤਰ੍ਹਾਂ ਦਾ ਵੀ ਹਲੇ ਤੱਕ ਕੋਈ ਵੀ, ਅਸੀਂ ਜ਼ੋਰ-ਜ਼ੋਰ ਕੇ ਚਲਾ ਚਲਾ ਕੇ ਕਹਿ ਰਹੇ ਹਾਂ ਕਿ ਇਹਦੇ ਤੇ ਕਾਬੂ ਪਾਇਆ ਜਾਵੇ, ਪਰ ਹਜੇ ਤੱਕ ਕੋਈ ਵੀ ਪ੍ਰਸ਼ਾਸਨ ਵੱਲੋਂ ਇੰਤਜ਼ਾਮ ਜਿਹੜਾ ਨਹੀਂ ਕੀਤਾ ਗਿਆ। ਕਿਸਾਨ ਜਿਹੜਾ ਖੁਦ, ਜਿਨ੍ਹਾਂ ਦੇ ਖੇਤ ਨੇ, ਉਹ ਖੁਦ ਹੀ ਕੋਈ ਨਾ ਕੋਈ ਚਾਰਾ ਮਾਰ ਰਹੇ ਨੇ ਇਸ ਫਸਲ ਨੂੰ ਬਚਾਉਣ ਦਾ, ਪਰ ਹਲੇ ਤੱਕ ਕਿਸੇ ਹੋਰ ਵੱਲੋਂ ਕੋਈ ਇੰਤਜ਼ਾਮ ਜਿਹੜਾ ਦਿਖਾਈ ਨਹੀਂ ਦਿੰਦਾ। ਇੱਧਰ ਤੁਹਾਨੂੰ ਦਿਖਾ ਦਿੰਨੇ ਆ, ਇੱਕ ਟਰੈਕਟਰ ਜਿਹੜਾ ਕਿ ਚਲਾਇਆ ਜਾ ਰਿਹਾ ਆਪਦੀ ਫਸਲ ਨੂੰ ਬਚਾਉਣ ਵਾਸਤੇ। ਅੱਗ ਕਾਫੀ ਭਿਆਨਕ ਹੈ, ਪਰ ਅਸੀਂ ਵੀ ਬੇਨਤੀ ਕਰਨੇ ਆ ਕਿ ਜਿੰਨੇ ਵੀ ਤੁਸੀਂ ਨੌਜਵਾਨ ਖੜੇ ਹੋ, ਕੋਸ਼ਿਸ਼ ਕਰੋ ਕਿ ਇਸ ਅੱਗ ਤੇ ਜਿਹੜਾ ਕਾਬੂ ਪਾਉਣ ਲਈ ਜਿਹੜੀ ਸਹਾਇਤਾ ਕੀਤੀ ਜਾਵੇ, ਕਿਉਂਕਿ ਅਗਰ ਕੋਈ ਵੀ ਅਗਰ ਇੱਥੇ ਕਾਬੂ ਪਾਉਂਦਾ ਤਾਂ ਇਹ ਤੁਹਾਡਾ ਸਹਿਯੋਗ ਹੀ ਹੋਏਗਾ। ਇੰਨੀ ਅੱਗ ਹੈ, ਇਹ ਭਿਆਨਕ ਅੱਗ ਹੈ ਜਿਹੜੀ ਕਿਸੇ ਦੇ ਪਰਿਵਾਰ ਦਾ ਜਿਹੜਾ ਘਰ ਹੈ ਜਿਹੜਾ ਨਾ ਉਜਾੜ ਸਕੇ, ਕਿਉਂਕਿ ਅਗਰ ਕਿਸੇ ਕਿਸਾਨ ਦੀ ਫਸਲ ਖਰਾਬ ਹੁੰਦੀ ਹੈ ਤਾਂ ਉਹਦਾ ਸਾਰਾ ਕੁਝ ਹੀ ਤਬਾਹ ਹੋ ਜਾਂਦਾ ਹੈ। ਕਿਸੇ ਦੀ ਕਿੱਲਾ ਪੈਲੀ ਹੈ, ਕਿਸੇ ਦੀ ਦੋ ਕਿੱਲੇ ਪੈਲੀ ਹੈ, ਪਰ ਹਲੇ ਤੱਕ ਜਿਹੜੀ ਇੱਥੇ ਅੱਗ ਜਿਹੜੀ ਹੈ ਕਾਫੀ ਲਾਟਾਂ ਜਿਹੜੀਆਂ ਨਿਕਲ ਰਹੀਆਂ ਨੇ ਅੱਗ ਦੀਆਂ ਤੇ ਕਾਫੀ ਦੂਰ ਤੱਕ ਜਿਹੜੀ ਫੈਲ ਚੁੱਕੀ ਹੈ। ਵੀਰ ਸਿੰਘ ਜੀ, ਕਿਵੇਂ ਵੇਖਦੇ ਹੋ, ਕੀ ਲੱਗਦਾ ਕਿ ਪ੍ਰਸ਼ਾਸਨ ਫੇਲ ਨਜ਼ਰ ਆ ਰਿਹਾ ਹੈ ਕਿ ਹੁਣ ਤੱਕ ਪ੍ਰਸ਼ਾਸਨ ਜਿਹਨੂੰ ਆਉਣਾ ਚਾਹੀਦਾ ਸੀ, ਪਰ ਪ੍ਰਸ਼ਾਸਨ ਹਲੇ ਤੱਕ ਨਹੀਂ ਪਹੁੰਚਿਆ?
ਜੀ ਸਰ, ਤੁਸੀਂ ਆਹ ਦੇਖ ਹੀ ਰਹੇ ਹੋ, ਤਕਰੀਬਨ ਘੰਟਾ ਹੋ ਗਿਆ ਜੀ ਅੱਗ ਲੱਗੀ ਨੂੰ, ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਪਹੁੰਚਿਆ ਜੀ। ਕਈ ਏਕੜ ਜ਼ਮੀਨ ਜਿਹੜੀ ਕਿ ਕਣਕ ਖੜੀ, ਉਹਨਾਂ ਨੂੰ ਅੱਗ ਲੱਗ ਕੇ ਸੜ ਕੇ ਸੁਆਹ ਹੋ ਗਈ ਹੈ ਜੀ। ਆਹ ਦੇਖੋ ਤੁਹਾਡੇ ਸਾਹਮਣੇ ਟਰੈਕਟਰ ਨਾਲ ਖੁਦ ਕਿਸਾਨ ਆਪਣੀ ਜੋ ਰਕਸ਼ਾ ਕਰ ਰਹੇ ਨੇ। ਇਹ ਪਿੰਡ ਨੂੰ ਵੀ ਅੱਗ ਲੱਗਣ ਦਾ ਖਤਰਾ ਹੈ ਵੀ ਪਿੰਡ 'ਚ ਪਹੁੰਚਣ ਦੀ ਕੋਈ ਵੀ ਅਜੇ ਤੱਕ ਪ੍ਰਸ਼ਾਸਨ ਅਧਿਕਾਰੀ ਕੋਈ ਨਹੀਂ ਪਹੁੰਚਿਆ ਜੀ।
ਬਿਲਕੁਲ ਬਿਲਕੁਲ ਬਿਲਕੁਲ, ਨਾ ਕੋਈ ਪਹੁੰਚੀ ਹੈ ਇੱਥੇ ਫਾਇਰ ਬ੍ਰਿਗੇਡ ਦੀ ਗੱਡੀ ਤੇ ਨਾ ਕੋਈ ਪਹੁੰਚੀ ਹੈ ਇੱਥੇ ਪ੍ਰਸ਼ਾਸਨਿਕ ਅਧਿਕਾਰੀ ਦੀ ਗੱਡੀ।
ਤਿੰਨ ਵਾਰੀ ਫੋਨ ਗਏ ਨੇ।
ਕਿੰਨ ਵਾਰੀ ਕਿੰਨੀ ਵਾਰੀ ਕਾਲ ਕੀਤਾ ਗਿਆ ਤੁਹਾਡੇ ਵੱਲੋਂ?
ਤਿੰਨ ਵਾਰੀ, ਤਿੰਨ ਵਾਰੀ।
ਕਿਹਨੂੰ ਕਾਲ ਕੀਤੀ ਗਈ ਤਿੰਨ ਵਾਰੀ?
ਉਹ ਇੱਕ ਮੁੰਡਾ ਸੀ, ਕੀਤੀ ਗਿਆ ਬਾਈ ਨੇ।
ਫਾਇਰ ਬ੍ਰਿਗੇਡ ਨੂੰ, ਪਰ ਕੋਈ ਨਹੀਂ ਆਇਆ।
ਹਾਂਜੀ ਹਾਂਜੀ। ਨਾ, ਕੋਈ ਨਹੀਂ।
ਅੱਗ ਨੂੰ ਬੁਝਾਉਣ ਲਈ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਟਰੈਕਟਰ ਚਲਾਏ ਜਾ ਰਹੇ ਨੇ, ਪਰ ਦੂਜੇ ਪਾਸੇ ਗੱਲ ਕਰ ਲਈਏ ਤੇ ਅੱਗ ਅੱਗੇ ਦੀ ਅੱਗੇ ਪਹੁੰਚਦੀ ਜਾ ਰਹੀ ਹੈ ਕਾਫੀ ਪਿੰਡਾਂ ਤੱਕ। ਬੇਨਤੀ ਕਰਨੇ ਆ ਕਿ ਜਲਦੀ ਤੋਂ ਜਲਦੀ ਆਪਦੇ ਪਿੰਡ ਤੱਕ ਇਹ ਅੱਗ ਨੂੰ ਪਹੁੰਚਣ ਤੋਂ ਰੋਕਿਆ ਜਾਵੇ, ਕਿਉਂਕਿ ਹੋਰ ਨੁਕਸਾਨ ਹੈ ਜਿਹੜਾ ਨਾ ਹੋ ਸਕੇ, ਕਿਉਂਕਿ ਇਹ ਅੱਗ ਤੇ ਕਾਬੂ ਪਾਉਣ ਲਈ ਤੁਹਾਨੂੰ ਆਪ ਨੂੰ ਹੀ ਅੱਗੇ ਆਉਣਾ ਪਏਗਾ। ਪ੍ਰਸ਼ਾਸਨ ਸੁੱਤਾ ਪਿਆ ਹੈ, ਪ੍ਰਸ਼ਾਸਨ ਲੱਗਦਾ ਗਿੱਲੀ ਰਜਾਈ ਕਰਕੇ ਸੌ ਗਿਆ ਹੈ, ਕਿਉਂਕਿ ਅਗਰ ਪ੍ਰਸ਼ਾਸਨ ਨੇ ਅੱਗੇ ਨਹੀਂ ਆਉਣਾ ਤੇ ਹੋਰ ਕੌਣ ਆਏਗਾ? ਕਿ ਗਰੀਬਾਂ ਦਾ ਮਸੀਹਾ ਜਿਹੜੀ ਇਹ ਸਰਕਾਰ ਨੂੰ ਕਿਹਾ ਜਾਂਦਾ ਸੀ, ਆਮ ਆਦਮੀ ਪਾਰਟੀ ਦੀ ਸਰਕਾਰ, ਇੱਕ ਫਾਇਰ ਬ੍ਰਿਗੇਡ ਨਹੀਂ ਮਿਲੀ ਗੁਰੂ ਹਰਸਹਾਏ ਨੂੰ। ਇੱਕ ਫਾਇਰ ਬ੍ਰਿਗੇਡ ਦੀ ਗੱਡੀ ਗੁਰੂ ਹਰਸਹਾਏ ਦੇ ਵਿੱਚ ਉਪਲਬਧ ਨਹੀਂ ਹੈ ਕਿ ਜਿਹੜੀ ਮੌਕੇ ਤੇ ਪਹੁੰਚ ਸਕੇ। ਸਿਰਫ ਗੱਲਾਂ ਨਾਲ ਹੀ ਨਹੀਂ ਚੱਲਣਾ, ਕੁਛ ਕਰਕੇ ਵੀ ਵਿਖਾਣਾ ਪੈਣਾ ਹੈ। ਅਗਰ ਐਦਾਂ ਹੀ ਚੱਲਦਾ ਰਿਹਾ ਤੇ ਗਰੀਬ ਵਿਚਾਰੇ ਪਰਿਵਾਰਾਂ ਦਾ ਕੀ ਹੋਏਗਾ? ਅਗਰ ਜਿਸ ਦੀ ਕੋਈ ਕਿੱਲਾ ਕਿੱਲਾ ਫਸਲ ਹੈ, ਦੋ ਦੋ ਕਿੱਲੇ ਫਸਲ ਹੈ, ਅਗਰ ਉਹ ਹੀ ਖਰਾਬ ਹੋ ਗਈ ਤਾਂ ਉਸ ਦਾ ਕੌਣ ਜ਼ਿੰਮੇਵਾਰ ਹੋਏਗਾ? ਦੇਖੋ, ਹੱਥਾਂ ਦੇ ਵਿੱਚ ਜਿਹੜੇ ਕੀ ਹੈ ਕੰਬਾਈਨ ਦੀਆਂ ਹੱਥਾਂ ਦੇ ਵਿੱਚ ਫੜੀਆਂ ਹੋਈਆਂ ਨੇ ਨਿੰਮ ਦੀਆਂ ਟਾਹਣੀਆਂ, ਪਰ ਪ੍ਰਸ਼ਾਸਨ ਨਹੀਂ ਪਹੁੰਚਿਆ। ਆਪ ਹੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ, ਆਪ ਹੀ ਕੋਸ਼ਿਸ਼ ਕੀਤੀ ਗਈ ਹੈ, ਪ੍ਰਸ਼ਾਸਨ ਨਹੀਂ ਪਹੁੰਚਿਆ।
ਆ ਵੇਖ ਕੀ ਹਾਲ ਹੋ ਗਿਆ ਗੋਲ ਕਰ।
ਕਿੰਨੀ ਦੇਰ ਤੋਂ ਵੀਰੇ ਇਹ ਲ- ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਸੀ?
ਸਰ ਸਰ ਜੀ, ਸਵੇਰ ਦੇ ਲੱਗੇ ਖੜੇ ਆ, ਅੱਗ ਤੇ ਕਾਬੂ ਨਹੀਂ ਪਿਆ ਜਾਂਦਾ।
ਹੂੰ
ਅਸੀਂ ਆਪ ਬਚੇ ਆ।
ਤੇ ਵਿੱਚ ਆਪ ਬੜੇ ਮੁਸ਼ਕਲ ਬਚੇ ਆ ਭੱਜ ਭੱਜ ਕੇ।
ਹੂੰ
ਤੇ ਜਿੰਨਾ ਚੌਦਾਂ ਕਿੱਲੇ ਵਾਹਣ ਸੜ ਗਿਆ ਇਧਰੋਂ, ਤੇ ਅਜੇ ਤੱਕ ਕੋਈ ਵੀ ਨਹੀਂ।
ਹੂੰ ਕੋਈ ਹੱਲ ਨਹੀਂ ਹੋਇਆ।
ਹਾਂਜੀ, ਨਾ ਇੱਥੇ ਫੇਰ ਗੇਟ ਪੈਂਚੀ ਤੇ ਨਾ ਕੁਛ।
ਕਿੰਨੀ ਕੁ ਫਸਲ ਸੜ ਗਈ ਹੋਣੀ ਹੈ?
ਇਧਰ ਸਰ ਚੋ ਬਹੁਤ ਜ਼ਿਆਦਾ ਸੜ ਗਈ,
ਗਿਣੇ ਨਹੀਂ ਜਾਂਦੇ।
ਚਾਰ ਪੰਜ ਸੌ ਕਿੱਲਾ ਸੜ ਗਿਆ।
ਗਿਣੇ ਹੀ ਨਹੀਂ ਜਾਂਦੇ ਸਾਰਾ। ਇੱਧਰ ਸਾਰੀ ਖੜੀ ਕਣਕ ਜੀ।
ਇਹ ਚੱਲੀ ਕਿੱਥੋਂ ਹੈ ਅੱਗ?
ਸਾਰਾ ਮੰਡ
ਇਹ ਚੱਲੀ ਉਹ ਰਾਈਆਂ ਅੱਗੋਂ ਅੱਗੇ
ਉਹ ਰਾਈਆਂ ਵਾਲੇ ਤੋਂ ਅੱਗੋਂ ਚੱਲੀ ਹੈ,
ਮੰਡੀ ਦੇ ਕੋਲੋਂ।
ਮੰਡੀ ਵੱਲੋਂ ਆਈ ਏ ਤੇ
ਮੰਡੀ ਪਾਹੋਂ ਆਈ ਹੈ,
ਮੰਡੀ ਵਾਲੀ ਸਾਈਡ ਤੋਂ ਆਈ ਹੈ।
ਹਾਂਜੀ।
ਮੰਡੀ ਵਾਲੀ ਸਾਈਡ ਤੋਂ
ਤੇ ਹੁਣ ਕਿੱਥੋਂ ਤੱਕ ਪਹੁੰਚ ਗਈ ਹੋਈ ਤੁਹਾਡੇ ਹਿਸਾਬ ਨਾਲ?
ਸਾਡੇ ਹਿਸਾਬ ਚ ਪਹੁੰਚ ਗਈ ਆ ਉਹ ਅਗਲੇ ਪਿੰਡ ਤੱਕ, ਦੋ ਤਿੰਨਾਂ ਪਿੰਡਾਂ ਤੱਕ ਮਾਰ ਕਰ ਗਈ ਏ।
ਕਰਕਾਂਦੀ ਪਹੁੰਚ ਗਈ ਹੈ ਜੀ, ਉੱਥੋਂ ਤੱਕ ਮਾਰ ਕਰ ਗਈ।
ਪਿੰਡ ਕਰਕਾਂਦੀ ਤੱਕ ਜਿਹੜੀ ਕੀ ਹੈ ਫਸਲ ਨੂੰ ਮਾਰ ਕਰ ਰਹੀ ਹੈ ਅੱਗ।
ਅੱਗ ਪਹੁੰਚ ਗਈ ਏ। ਆ ਵੇਖ।
ਅੱਗ ਪਹੁੰਚ ਚੁੱਕੀ ਹੈ। ਇਸ ਵੀਡੀਓ ਨੂੰ ਲੋਕਾਂ ਤੱਕ ਪਹੁੰਚਾਓ ਤੇ ਸ਼ੇਅਰ ਕਰੋ, ਕਿਉਂਕਿ ਇਹ ਅੱਗ ਬਹੁਤ ਜ਼ਿਆਦਾ ਭਿਆਨਕ ਅੱਗ ਹੈ। ਇੱਕ ਕਣਕ ਨੂੰ ਜਿਹੜੀ ਫੈਲ ਚੁੱਕੀ ਹੈ ਅੱਗ, ਇੱਕ ਕਣਕ ਜਿਹੜੀ ਹੈ ਸਾਹਮਣੇ ਕਣਕ ਖੜੀ ਹੋਈ ਹੈ। ਬਿਲਕੁਲ ਆ ਤੁਹਾਨੂੰ ਦਿਖਾ ਦਿੰਨੇ ਆ ਤਸਵੀਰ, ਬੜੀ ਮਨ ਨੂੰ ਜਿਹੜਾ ਰਵਾਨ ਵਾਲੀ ਤਸਵੀਰ ਹੈ। ਕਿਸੇ ਦੀ ਕਣਕ ਸੜਦੀ ਹੋਈ ਦਿਖਾਈ ਦੇ ਰਹੀ ਹੈ, ਕਿਸੇ ਭਰਾ ਦੀ ਕਣਕ ਨੂੰ ਅੱਗ ਲੱਗਦੀ ਹੋਈ ਦਿਖਾਈ ਦੇ ਰਹੀ ਹੈ, ਪਰ ਕੋਈ ਵੀ ਜਿਹੜਾ ਮੌਕੇ ਤੇ ਨਹੀਂ ਪਹੁੰਚਿਆ। ਇੰਨੀ ਅੱਗ ਭਿਆਨਕ ਲੱਗੀ ਹੈ, ਕਿਸੇ ਨੂੰ ਪਹੁੰਚਣਾ ਕਿਸੇ ਦਾ ਹੱਕ ਬਣਦਾ ਸੀ, ਪਰ ਹਲੇ ਤੱਕ ਇੱਥੇ ਕੋਈ ਵੀ ਨਹੀਂ ਪਹੁੰਚਿਆ ਤੇ ਨਾ ਹੀ ਕਿਸੇ ਨੇ ਇਹ ਸਮਝਿਆ ਕਿ ਇਹ ਸਾਨੂੰ ਇੱਥੇ ਪਹੁੰਚ ਕੇ ਜਿਹੜਾ ਕਿਸੇ ਦੀ ਰੋਜੀ ਰੋਟੀ ਜਿਹੜੀ ਹੈ, ਕੋਈ ਕਿੱਲਾ ਕਣਕ ਹੈ, ਉਹਨੂੰ ਬਚਾ ਲਈਏ। ਦੇਖੋ ਅੱਗ, ਇਹ ਅੱਗ ਖੜੀ ਕਣਕ ਨੂੰ ਪੈ ਗਈ ਹੈ, ਖੜੀ ਕਣਕ ਨੂੰ ਪੈ ਗਈ ਹੈ। ਟਾਹਣੀਆਂ ਜਿਹੜੀਆਂ ਤੋੜੀਆਂ ਜਾ ਰਹੀਆਂ ਨੌਜਵਾਨਾਂ ਵੱਲੋਂ, ਪਰ ਦੇਖਣਾ ਇਹ ਕੀ ਕਹਿ ਸਕਦੇ ਆ ਇਸ ਬਾਰੇ ਕਿ ਅਗਰ ਪ੍ਰਸ਼ਾਸਨ ਹੀ ਸੁੱਤਾ ਪਿਆ ਹੈ ਤੇ ਦੂਜੇ ਕੀ ਕਰਨਗੇ? ਲੋਕ ਜਿਹੜੇ ਆਸ-ਪਾਸ ਦੇ ਲੋਕ ਨੇ, ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਾਬੂ ਪਾਉਣ ਦੀ, ਪਰ ਹਲੇ ਤੱਕ ਕਿਸੇ ਗਰੀਬ ਦੀ ਕੋਈ ਸੁਣਵਾਈ ਨਹੀਂ ਹੋਈ, ਕਿਉਂਕਿ ਇਹ ਸਰਕਾਰ ਕਿੰਨਾ ਦੀ ਹੈ? ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਫਾਇਰ ਬ੍ਰਿਗੇਡ ਵੀ ਪੰਜ ਪੰਜ ਮਿਲ ਗਈਆਂ ਗੁਰੂ ਹਰਸਹਾਏ ਨੂੰ, ਸਾ ਐਂਬੂਲੈਂਸ ਵੀ ਦਸ ਮਿਲ ਗਈਆਂ ਨੇ, ਜਿਹੜਾ ਜਿਸ ਦੇ ਨਾਲ ਗੁਰੂ ਹਰਸਹਾਏ ਦਾ ਬੜਾ ਵਿਕਾਸ ਹੋ ਰਿਹਾ ਹੈ। ਇਹ ਤੁਹਾਨੂੰ ਸਾਫ਼ ਦਿਖਾਈ ਦਿਖਾਈ ਦੇ ਰਿਹਾ ਹੈ। ਇਸ ਭਿਆਨਕ ਅੱਗ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਨੁਕਸਾਨ ਹੋ ਰਿਹਾ ਹੈ। ਇੱਧਰ ਇੱਧਰ ਤਸਵੀਰ ਦਿਖਾ ਦਿੰਦੇ ਆ ਕਿ ਇੱਧਰੋਂ ਵੀ ਜਿਹੜੀ ਨਾੜ ਨੂੰ ਅੱਗ ਪੈ ਗਈ ਹੈ। ਆ ਵੀ ਅੱਗ ਜਿਹੜੀ ਕੀ ਹੈ ਬੜੀ ਜਲਦੀ ਨਾਲ ਜਿਹੜੀ ਕੀ ਹੈ ਇੱਧਰ ਆ ਰਹੀ ਹੈ।
ਛੱਡ ਦੋ ਪਾਣੀ ਇੱਥੇ ਸੜਕ ਤੇ ਪਾਣੀ ਪਾ ਪਾਣੀ ਹਟੋ।
ਦੇਖੋ ਜੀ, ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਨੌਜਵਾਨਾਂ ਵੱਲੋਂ ਜਿਹੜਾ ਕਿ ਅੱਗ ਨੂੰ ਬੁਝਾਇਆ ਜਾਏ। ਇੱਧਰ ਵੀ ਅੱਗ ਜਿਹੜੀ ਕੀ ਹੈ ਕਾਫੀ ਜ਼ਿਆਦਾ ਤੇਜ਼ੀ ਦੇ ਨਾਲ ਤੇਜ਼ੀ ਦੇ ਨਾਲ ਫੈਲ ਰਹੀ ਹੈ। ਇਹ ਘਰਾਂ ਦਾ ਨੁਕਸਾਨ ਵੀ ਇੱਥੇ ਹੋ ਸਕਦਾ ਹੈ, ਘਰਾਂ ਦਾ ਨੁਕਸਾਨ ਵੀ ਉੱਥੇ ਇੱਥੇ ਹੋ ਸਕਦਾ ਹੈ, ਕਿਉਂਕਿ ਘਰਾਂ ਦੀ ਆਬਾਦੀ ਵੀ ਇੱਥੇ ਆ ਤੇ ਦੂਜੇ ਪਾਸੇ ਜਿਹੜੀ ਇਹ ਕਣਕ ਹੈ, ਆ ਇੱਧਰ ਇੱਧਰ ਇਹ ਕਣਕ ਹੈ। ਬੜੀ ਤੇਜ਼, ਬੜੀ ਲਾਟ ਹੈ ਅੱਗ ਦੀ, ਇੰਨੀ ਜ਼ਿਆਦਾ ਤੇਜ਼ ਅੱਗ ਹੈ ਕਿ ਕਿਸੇ ਨੇ ਕੋਈ ਵੀ ਹਲੇ ਤੱਕ ਕੋਸ਼ਿਸ਼ ਨਹੀਂ ਕੀਤੀ ਇੱਥੇ ਆਉਣ ਦੀ, ਜਿਸ ਕਰਕੇ ਜਿਹੜਾ ਕੀ ਹੈ ਇਹ ਕਿਸਾਨਾਂ ਦਾ ਨੁਕਸਾਨ ਹੋ ਰਿਹਾ ਹੈ।
ਅੱਗ ਬੇਕਾਬੂ ਵਾਲੀ ਹੋ ਗਈ ਤੇ
ਅੱਗ ਬੇਕਾਬੂ ਹੋ ਗਈ ਹੈ ਬਿਲਕੁਲ। ਜਿਹੜੀ ਕੀ ਹੈ ਹਵਾ ਦਾ ਦਬਾਅ ਬਹੁਤ ਜ਼ਿਆਦਾ ਹੈ, ਜਿਸ ਕਰਕੇ ਅਸੀਂ ਥੋੜਾ ਜਿਹਾ ਪਿੱਛੇ ਹਟ ਰਹੇ।
ਅੱਗ ਪਿੰਡ।
ਇੱਧਰ ਨਾਲ ਹੀ ਜਿਹੜੀ ਕੀ ਹੈ ਕਣਕ ਦਿਖਾਈ ਦੇ ਰਹੀ ਹੈ, ਇੱਧਰ ਕਣਕ ਹੈ, ਇੱਧਰ ਕਣਕ ਦੀ ਤਸਵੀਰ ਦਿਖਾ ਦਿੰਨੇ ਆ। ਅੱਗ ਇੱਕ ਵਾਰੀ ਫੇਰ ਇੱਥੋਂ ਕਾਬੂ ਹੋ ਗਈ, ਅੱਗ ਬੜੀ ਬੇਕਾਬੂ ਹੋ ਚੁੱਕੀ ਹੈ, ਅੱਗ ਬੇਕਾਬੂ ਹੋ ਚੁੱਕੀ ਹੈ, ਪਰ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਪਹੁੰਚਿਆ। ਇੱਧਰ ਦੇਖੋ ਕਿੰਨੀ ਜ਼ਿਆਦਾ ਅੱਗ ਭਿਆਨਕ ਲੱਗੀ ਹੋਈ ਹੈ। ਬੜੀ ਭਿਆਨਕ ਅੱਗ ਦੇ ਵਿੱਚ ਜਿਹੜਾ ਕੀ ਹੈ ਕਣਕ ਲੋਕਾਂ ਦੀ ਸੜ ਰਹੀ ਹੈ, ਪਰ ਕਿਸੇ ਨੇ ਹਲੇ ਤੱਕ ਇੱਥੇ ਆਉਣਾ ਸਹੀ ਸਮਝਿਆ ਨਹੀਂ ਹੈ। ਕਿਸੇ ਨੇ ਇਹ ਨਹੀਂ ਕਿਹਾ ਕਿ ਅਸੀਂ ਆਣ ਕੇ ਇੱਥੇ ਅੱਗ ਬੁਝਾ ਦਈਏ। ਕਿਉਂ? ਕਿਉਂਕਿ ਇਹ ਗਰੀਬ ਪਰਿਵਾਰ ਨੇ। ਅਗਰ ਇਹੀ ਅਮੀਰ ਪਰਿਵਾਰ ਹੁੰਦੇ ਤਾਂ ਸਭ ਤੋਂ ਪਹਿਲਾਂ ਲੋਕਾਂ ਨੇ ਇੱਥੇ ਆਉਣਾ ਸੀ ਤੇ ਇੱਥੇ ਪ੍ਰਸ਼ਾਸਨ ਵੀ ਪਹੁੰਚ।